ਹਾਂਜੀ ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਟੇਟ ਬੈਂਕ ਆਫ ਇੰਡੀਆ ਯਾਨੀ ਕਿ ਭਾਰਤੀ ਸਟੇਟ ਬੈਂਕ ਦੇ ਵੱਲੋਂ ਜੀ ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਕੱਲ੍ਹ ਦਾ ਨਿਊਜ਼ਪੇਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਪੋਸਟਾਂ ਲਈ ਪੂਰੀ ਵੀਡੀਓ ਦੇਖੋ, ਜਲਦੀ ਕਰੋ ਅਪਲਾਈ, ਬਹੁਤ ਹੀ ਵਧੀਆ ਮੌਕਾ ਆ ਚੁੱਕਿਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਜੋ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel ਵੀ ਹੈ, WhatsApp channel ਵੀ ਹੈ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਹਨਾਂ ਚੈਨਲਸ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਵੀ ਸਾਡੇ Telegram channel ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਹੁਣ ਆਪਾਂ ਨੋਟੀਫਿਕੇਸ਼ਨ ਵੱਲ ਵਧਦੇ ਹਾਂ। ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ SBI ਯਾਨੀ ਕਿ ਭਾਰਤੀ ਸਟੇਟ ਬੈਂਕ ਆਫ ਕੇਂਦਰੀ ਭਰਤੀ ਅਤੇ ਤਰੱਕੀ ਵਿਭਾਗ ਕਾਰਪੋਰੇਟ ਕੇਂਦਰ ਮੁੰਬਈ ਦੇ ਵੱਲੋਂ। ਫੋਨ ਨੰਬਰ ਹੈਗਾ ਜੀ 022282042 7 ਦੇ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਨਿਯਮਤ ਆਧਾਰ ਤੇ ਉੱਤੇ ਸਪੈਸ਼ਲਿਸਟ ਕੇਡਰ ਅਫਸਰਾਂ ਦੀ ਭਰਤੀ ਕੱਢੀ ਗਈ ਹੈ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਸ਼ਤਿਹਾਰ ਸੰਖਿਆ ਤੁਸੀਂ ਨੋਟ ਕਰ ਸਕਦੇ ਹੋ। ਪਹਿਲੀ ਪੋਸਟ ਦੀ ਗੱਲ ਕਰੀ ਤਾਂ ਉਪ ਪ੍ਰਬੰਧਕ ਅਰਥ ਸ਼ਾਸਤਰੀ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ 3 ਹੈਗੀ ਹੈ ਜੀ। ਗ੍ਰੇਡ ਦੀ ਗੱਲ ਕਰੀਏ ਤਾਂ MMGS 2 grade ਦਿੱਤੀ ਜਾਵੇਗੀ ਤੇ ਕੱਟ ਆਫ ਉਮਰ 30 ਰੱਖੀ ਗਈ ਹੈਗੀ ਹੈ ਜੀ ਘੱਟੋ ਘੱਟ। ਇਸ਼ਤਿਹਾਰ ਸੰਖਿਆ ਦੂਸਰੀ ਦੀ ਗੱਲ ਕਰੀਏ ਤਾਂ ਜਿਸ ਦੇ ਵਿੱਚ ਪੋਸਟਾਂ ਨੇ ਜੀ, ਵੱਖ-ਵੱਖ ਪੋਸਟਾਂ ਨੇ। ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਸਹਾਇਕ ਮਹਾਪ੍ਰਬੰਧਕ ਉਤਪਾਦ ਅਤੇ ਖੋਜ ਫਾਰੈਕਸ ਅਤੇ ਰੁਪਏ ਡੈਰੀਵੇਟਿਵਸ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ 1 ਹੈਗਾ ਆ। ਗ੍ਰੇਡ SMGS 5 ਦਿੱਤੀ ਜਾਵੇਗੀ। ਉਮਰ ਰੱਖੀ ਗਈ ਹੈ ਜੀ ਕੱਟ ਆਫ 1/10/2025 ਨੂੰ 45 ਸਾਲ ਦੀ। ਉਸ ਤੋਂ ਬਾਅਦ ਨੈਕਸਟ ਪੋਸਟ ਦੀ ਗੱਲ ਕਰੀਏ, ਪ੍ਰਬੰਧਕ ਦੀ ਪੋਸਟ ਹੈ, ਉਤਪਾਦ ਅਤੇ ਖੋਜ ਫਾਰੈਕਸ ਅਤੇ ਰੁਪਏ ਡੈਰੀਵੇਟਿਵਸ ਦੀ ਪੋਸਟ ਹੈ ਤੇ ਪੋਸਟਾਂ ਦੀ ਗਿਣਤੀ 2 ਹੈਗੀ ਹੈ, ਜਿਸ ਦੇ ਵਿੱਚ MMGS 3 ਜੋ ਕਿ ਗ੍ਰੇਡ ਦਿੱਤੀ ਜਾਵੇਗੀ। 36 ਅਧਿਕਤਮ ਉਮਰ ਕੱਟ ਆਫ 1/10/2025 ਰੱਖੀ ਗਈ ਹੈਗੀ ਹੈ ਜੀ। ਪ੍ਰਬੰਧਕ ਖੋਜ ਵਿਸ਼ਲੇਸ਼ਕ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ 4 ਹੈਗੀ ਹੈ ਜੀ। ਨੈਕਸਟ MMGS 3 grade ਦਿੱਤੀ ਜਾਵੇਗੀ ਜੀ। 36 ਕੱਟ ਆਫ ਰੱਖੀ ਗਈ ਹੈ ਜੀ ਅਧਿਕਤਮ ਉਮਰ ਜੀ। ਯੋਗਤਾ ਦੇ ਮਾਪਦੰਡ ਜਿਵੇਂ ਕਿ ਉਮਰ, ਅਨੁਭਵ, ਨੌਕਰੀ ਪ੍ਰੋਫਾਈਲ ਆਦਿ, ਖਾਲੀ ਪਦਾਂ ਦੇ ਵੇਰਵੇ, ਨਿਰਧਾਰਤ ਫੀਸ ਤੇ ਹੋਰ ਵੇਰਵਿਆਂ ਦੀ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ sbi.bank.in/web/careers/current openings ਦੇ ਉੱਤੇ ਲੌਗਇਨ ਕਰ ਜਾ ਸਕਦੇ ਹੋ ਤੇ ਉੱਥੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਉਮੀਦਵਾਰਾਂ ਨੂੰ ਅਪਲਾਈ ਕਰਨ ਤੇ ਫੀਸ ਜਮ੍ਹਾਂ ਕਰਵਾਉਣ ਤੋਂ ਪਹਿਲਾਂ ਆਪਣੀ ਪਾਤਰਤਾ ਤੇ ਹੋਰ ਵੇਰਵਿਆਂ ਨੂੰ ਜਾਣਨ ਲਈ ਵਿਸਥਾਰ ਨਾਲ ਦਿੱਤੇ ਇਸ਼ਤਿਹਾਰ ਨੂੰ ਚੰਗੀ ਤਰ੍ਹਾਂ ਪੜ੍ਹਨ ਦੀ ਸਲਾਹ ਦਿੱਤੀ ਜਾਂਦੀ ਹੈ। ਕਿਸੇ ਵੀ ਸਵਾਲ ਲਈ ਕਿਰਪਾ ਕਰਕੇ ਇਹਨਾਂ ਦੇ ਜੀ ਕੰਟੈਕਟ ਅਸ ਤੇ ਵੈਬਸਾਈਟ ਦੇ ਉੱਤੇ ਜਾ ਕੇ ਪੋਸਟ your query ਦੇ ਉੱਤੇ ਤੁਸੀਂ ਜਾ ਸਕਦੇ ਹੈਗੇ ਹੋ। ਅਰਜ਼ੀਆਂ ਜਮ੍ਹਾਂ ਕਰਵਾਉਣ ਅਤੇ ਫੀਸ ਦੇ ਭੁਗਤਾਨ ਕਰਨ ਲਈ ਜੋ ਮਿਤੀ ਹੈਗੀ ਹੈ ਜੀ, 8/10/2025 ਤੋਂ 28/10/2025 ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਸੀ ਅੱਜ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।